ਹਾਂਜੀ, ਸਵਾਗਤ ਆ ਤੁਹਾਡਾ ਇੱਕ ਨਵੇਂ ਵਲੌਗ 'ਚ। ਤੇ ਸਾਰਿਆਂ ਤੋਂ ਪਹਿਲਾਂ ਸਾਰੇ ਛੋਟੇ ਵੱਡੇ ਬਰਾਬਰ ਦਿਆਂ ਨੂੰ, ਮਾਤਾਵਾਂ ਨੂੰ, ਭੈਣਾਂ ਨੂੰ ਪਿਆਰ ਭਰੀ ਫਤਿਹ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਪਾਂ ਖੜ੍ਹੇ ਹਾਂ ਜੀ ਝੁਰਲ ਘਾਟ, ਜੋ ਇੰਦੌਰ ਤੋਂ ਜਾਂਦੇ ਹਾਂ ਆਪਾਂ ਸੱਚਖੰਡ ਸ੍ਰੀ ਹਜੂਰ ਸਾਹਿਬ ਨੂੰ, ਝੁਰਲ ਘਾਟ ਆਉਂਦਾ। ਝੁਰਲ ਘਾਟ ਪਾਰ ਕਰਕੇ ਆ ਦੇਖੋ ਗੁਰਦੁਆਰਾ ਸਾਹਿਬ, ਬਹੁਤ ਪਿਆਰੀ ਇਮਾਰਤ ਬਣੀ ਵੀ ਹੈ, ਬਹੁਤ ਪਿਆਰਾ ਗੁਰਦੁਆਰਾ ਔਰ ਬਹੁਤ ਟਿਕਾਣੇ ਤੇ ਹੈ। ਆ ਬਣੀਆਂ ਵੀਆਂ ਨੇ ਨਹਾਉਣ ਧੋਣ ਲਈ ਲੈਟਰਿੰਗ, ਬਾਥਰੂਮ, ਸਾਰਾ ਕੁਛ। ਤਾਂ ਬਾਈ ਜੀ ਇੱਥੇ ਰਿਹਾਇਸ਼ ਹੋ ਸਕਦੀ ਹੈ, ਕੋਈ ਸਾਈਕਲ ਤੇ ਆਉਂਦਾ, ਕੋਈ ਹੋਰ ਯਾਤਰਾ ਤੇ, ਯਾਤਰਾ ਵਾਲੇ ਬੰਦਿਆਂ ਦੀ ਇੱਥੇ ਰਿਹਾਇਸ਼ ਹੋ ਸਕਦੀ ਹੈ। ਦੇਖੋ ਮਗਰ ਬਾਗ ਬਗੀਚਾ ਲੱਗਿਆ ਪਿਆ ਹੈ ਜੀ, ਸੁਵਿਧਾ ਖਾਣ ਪੀਣ ਦੀ, ਲੰਗਰ ਪਾਣੀ ਦੀ, ਰਹਿਣ ਦੀ, ਸਹਿਣ ਦੀ, ਸਭ ਕੁਛ। ਬੜਾ ਆਨੰਦ ਆ। ਆਓ ਇੱਥੇ ਰਹਿ ਸਕਦੇ ਹੋ, ਸਟੇ ਕਰ ਸਕਦੇ ਹੋ। ਬਹੁਤ ਸੋਹਣੀ ਜਗ੍ਹਾ ਹੈ ਵੀ, ਬਹੁਤ ਟਿਕਾਣੇ ਤੇ। ਬਾਕੀ ਬਣੇ ਰਹੋ ਜੀ ਨਾਲ, ਅੱਜ ਦਾ ਦਿਨ ਦਾ ਸਫ਼ਰ ਦਿਖਾਉਂਦੇ ਆ ਤੁਹਾਨੂੰ। ਧੰਨਵਾਦ ਤੁਹਾਡਾ ਵੀਡੀਓ ਨੂੰ ਕਲਿੱਕ ਕਰਨ ਲਈ ਤੇ ਧੰਨਵਾਦ ਤੁਹਾਡਾ ਜੀ ਸਬਸਕ੍ਰਾਈਬ ਕਰਨ ਲਈ। ਜਿਨ੍ਹਾਂ ਨੇ ਨਹੀਂ ਕੀਤਾ ਜ਼ਰੂਰ ਕਰ ਲਿਓ ਜੀ। ਦੇਖੋ ਜੀ, ਇਹ ਗੁਰਦੁਆਰਾ ਸਾਹਿਬ ਬਿਲਕੁਲ ਰੋਡ ਦੇ ਉੱਪਰ ਨੇ। ਦੇਖੋ ਆ ਗੱਡੀਆਂ ਆਉਂਦੀਆਂ ਨੇ, ਬਿਲਕੁਲ ਰੋਡ ਦੇ ਉੱਪਰ ਰੋਡ ਘਰ ਆ। ਇੱਧਰ ਨੂੰ ਜਾ ਕੇ ਉੱਪਰ ਦਰਬਾਰ ਸਾਹਿਬ ਬਣਿਆ ਹੋਇਆ ਜੀ। ਬਹੁਤ ਰਮਣੀਕ ਜਗ੍ਹਾ, ਬੜਾ ਆਨੰਦ ਆਇਆ ਰਹਿ ਕੇ ਉਰੇ ਗੁਰੂ ਮਹਾਰਾਜ ਜੀ ਦੇ ਨਜ਼ਦੀਕ ਨਾ। ਦਰਬਾਰ ਸਾਹਿਬ ਦੇਖੋ, ਆਪਾਂ ਦਰਸ਼ਨ ਕਰ ਰਹੇ ਹਾਂ ਜੀ ਗੁਰਦੁਆਰਾ ਸਾਹਿਬ ਝੁਰਲ ਘਾਟ ਉੱਤਰ ਕੇ ਹੇਠਾਂ।
ਲਓ ਜੀ, ਆਪਾਂ ਗੁਰਦੁਆਰਾ ਸਾਹਿਬ ਤੋਂ ਚੱਲ ਪਏ ਸੀ। ਚੱਲੇ ਆਪਾਂ ਥੋੜ੍ਹੇ ਅੱਜ ਲੇਟ ਆ, ਸਾਢੇ ਕੁ ਦਸ ਵਜੇ ਚੱਲੇ ਆ ਤੇ ਤਕਰੀਬਨ ਤਕਰੀਬਨ ਆਪਾਂ ਨੇ ਅੱਜ ਡਾਊਨ ਹੀ ਜਾਣਾ ਹੈ। ਚੜ੍ਹਨਾ ਚੁੜਨਾ ਤਾਂ ਹੈ ਨਹੀਂ ਗਾ ਇੰਨਾ, ਡਾਊਨ ਹੀ ਜਾਵਾਂਗੇ। ਬਣੇ ਰਹੋ ਆਪਣੇ ਨਾਲ, ਵਿਖਾਉਂਦੇ ਆ ਤੁਹਾਨੂੰ ਅਗਲਾ ਸਫ਼ਰ ਕਿੱਦਾਂ ਕਿੱਦਾਂ ਕੀ ਕੀ ਆ। ਜਿਹਨੇ ਆਉਣਾ ਬਾਈ ਜੀ, ਅੱਖਾਂ ਮੀਚ ਕੇ ਆ ਸਕਦੇ ਹੋ, ਕੋਈ ਪ੍ਰੋਬਲਮ ਨਹੀਂ। ਬੜੀਆਂ ਠਹਿਰਾਂ ਨੇ, ਗੁਰੂ ਘਰ ਨੇ। ਬਸ ਥੋੜ੍ਹਾ ਜਿਹਾ ਹੌਸਲਾ ਕਰਕੇ ਤੁਰੋ, ਕੋਈ ਚੱਕਰ ਨਹੀਂ। ਆਪੇ ਗੁਰੂ ਪਿਤਾ ਆਪਾਂ ਨੂੰ ਖੈਰਾਂ ਦਿੰਦੇ ਨੇ। ਆਪਣੇ ਨਾਲੋਂ ਜ਼ਿਆਦੇ ਅਕਾਲ ਪੁਰਖ ਖੁਦ ਆਪਣੀ ਟੈਨਸ਼ਨ ਉਹੀ ਰੱਖਦੇ ਨੇ, ਉਹੀ ਆਪਣਾ ਸਾਰਾ ਕਰਦੇ ਨੇ। ਬੰਦਾ ਕੁਛ ਨਹੀਂ ਹੈਗਾ ਕਰਨ ਜੋਗਾ। ਆਹ ਸਾਰਾ ਡਾਊਨ ਹੀ ਹੈ। ਊਂ ਆਲੇ ਦੁਆਲੇ ਦੇਖ ਕੇ ਲੱਗਦਾ ਨਹੀਂ ਹੈਗਾ ਵੀ ਪਹਾੜੀ ਏਰੀਆ, ਪਰ ਹੈ ਸਾਰਾ ਡਾਊਨ ਇਹ। ਆਪਾਂ ਨੂੰ ਜੀ ਇਹ ਘਾਟ ਡਾਊਨ ਹੀ ਆ ਰਿਹਾ। ਤੇ ਜਿਵੇਂ ਆਪਾਂ ਚੱਲੇ ਹਾਂ, ਜਦੋਂ ਆਪਾਂ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਜਾਂਦੇ ਹਾਂ ਤਾਂ ਇਹ ਡਾਊਨ ਹੀ ਆਊਗਾ। ਜਦ ਉੱਧਰੋਂ ਉਰਾਂ ਨੂੰ ਆਵਾਂਗੇ ਫਿਰ ਇਹ ਚੜ੍ਹਨਾ ਪਊਗਾ ਆਪਾਂ ਨੂੰ। ਤੇ ਐਡੀ ਕੋਈ ਡਾਊਨ ਵੀ ਹੈ ਨੀਗਾ ਤੇ ਐਡਾ ਕੋਈ ਅੱਪ ਵੀ ਹੈ ਨੀਗਾ ਕਿ ਆਪਾਂ ਜ਼ਿਆਦਾ ਪਰੇਸ਼ਾਨ ਹੋਈਏ ਵੀ ਜ਼ਿਆਦਾ ਹੀ ਚੜ੍ਹਨਾ ਪਊਗਾ। ਨਹੀਂ ਨਹੀਂ, ਠੀਕ ਆ, ਐਡੀ ਕੋਈ ਉਹ ਨਹੀਂ ਹੈਗਾ। ਜਿਨ੍ਹਾਂ ਦਾ ਮਨ ਹੈ ਸਾਈਕਲ ਯਾਤਰਾ ਲਈ, ਜ਼ਰੂਰ ਕਰੋ ਯਾਰ, ਕੋਈ ਡਰ ਨਹੀਂ, ਕੋਈ ਭੈ ਨਹੀਂ ਹੈਗਾ। ਜ਼ਰੂਰ ਆਉਣਾ ਚਾਹੀਦਾ, ਆਪਣੇ ਮਨ ਦੀ ਇੱਛਾ ਜ਼ਰੂਰ ਪੂਰੀ ਕਰਨੀ ਚਾਹੀਦੀ ਆ। ਪਰ ਕੁਝ ਗੱਲਾਂ ਦਾ ਧਿਆਨ ਜ਼ਰੂਰ ਰੱਖਣਾ ਚਾਹੀਦਾ। ਇੱਕ ਤਾਂ ਇੱਧਰ ਇਹ ਨਾ ਰਾਜ ਦਰਬਾਰ ਜਾਂ ਪਾਨ ਪਤੰਗਾ ਜਾਂ ਬਹੁਤ ਖਾਂਦੇ ਨੇ, ਖਾ ਖਾ ਚੱਲੀ ਗੱਡੀਆਂ 'ਚ ਪਿਚਕਾਰੀਆਂ ਮਾਰ ਮਾਰੀ ਜਾਂਦੇ ਨੇ। ਬਸ ਉਹ ਚੀਜ਼ ਦਾ ਧਿਆਨ ਜ਼ਰੂਰ ਰੱਖਣਾ ਪੈਣਾ। ਆਹ ਦੇਖ ਲਓ ਜੀ ਨਦੀ, ਐਮਪੀ ਦੇ ਵਿੱਚ ਵਗਦਾ ਪਾਣੀ ਨੀਲਾ ਨੀਲਾ।
ਇਹ ਵੀ ਇੱਕ ਰੰਗ ਹੈ ਐਮਪੀ ਦਾ। ਦੁਸਹਿਰੇ ਨੂੰ ਦੇਵੀ ਦੀ ਪੂਜਾ ਕਰਕੇ ਇਹ ਇੱਥੇ ਜਿਵੇਂ ਆਪਣੇ ਪੰਜਾਬ 'ਚ ਕੁੜੀਆਂ ਕੰਧ ਤੇ ਲਾਉਂਦੀਆਂ ਹੁੰਦੀਆਂ ਨੇ ਤਾਰੇ, ਉਵੇਂ ਇਹ ਵੀ ਇਹਨੂੰ ਪਾਣੀ 'ਚ ਆਉਣ ਵਾਸਤੇ ਆਉਂਦੇ ਨੇ ਬਾਜੇ ਗਾਜੇ ਲੈ ਕੇ, ਹਨਾ, ਨੱਚਦੇ ਕਰਦੇ। ਟਾਈਮ ਹੋ ਰਿਹਾ ਜੀ ਪੌਣੇ ਦੋ। ਅਸੀਂ ਚੜ੍ਹੇ ਪਏ ਹਾਂ ਹਾਈਵੇ ਤੇ, ਪਰ ਹਾਈਵੇ ਦਾ ਚੱਲ ਰਿਹਾ ਕੰਮ, ਕਿਤੇ ਬਣ ਰਿਹਾ, ਕਿਤੇ ਬਣ ਗਿਆ, ਪਰ ਸਫ਼ਰ ਥੋੜ੍ਹਾ ਜਿਹਾ ਘੱਟ ਪੈਂਦਾ। ਕਿਤੇ ਕਿਤੇ ਰੋਡ ਬਾਹਲਾ ਟੁੱਟਿਆ ਪਿਆ, ਕਿਤੇ ਕਿਤੇ ਰੋਡ ਠੀਕ ਆ। ਹੁਣ ਪਹਿਲਾਂ ਪਤਾ ਨਹੀਂ ਸੀ, ਹੁਣ ਤਾਂ ਆ ਗਏ, ਚੱਲੀ ਜਾਂਦੇ ਆ। ਤਕਰੀਬਨ ਪੰਜਾਬ ਦੀਆਂ ਕੇਲੇ ਵਾਲੀਆਂ ਗੱਡੀਆਂ ਸਾਰੀਆਂ ਇੱਧਰ ਨੂੰ ਆਉਂਦੀਆਂ ਨੇ। ਹੋਰ ਵੀ ਸਫ਼ਰ ਤਾਂ ਹੁਣ ਕਰਨਾ ਹੀ ਹੈ, ਤੇ ਸਫ਼ਰ ਸ਼ਾਇਦ ਥੋੜ੍ਹਾ ਘੱਟ ਹੋਵੇ। ਅਸੀਂ ਅੱਗੇ ਇੱਕ ਗੁਰੂ ਘਰ ਹੈ ਜਿੱਥੇ ਰਾਤ ਰੁਕੇ ਸੀ, ਉੱਥੋਂ ਅੱਸੀ ਪਚਾਸੀ ਕਿਲੋਮੀਟਰ, ਪੈਂਤੀ ਚਾਲੀ ਕਿਲੋਮੀਟਰ ਤਾਂ ਆਪਾਂ ਆ ਗਏ, ਚਾਲੀ ਪੰਤਾਲੀ ਕੁ ਕਿਲੋਮੀਟਰ ਰਹਿ ਗਿਆ। ਕਰਦੇ ਹਾਂ ਸਫ਼ਰ, ਬਣੇ ਰਹੋ ਆਪਣੇ ਨਾਲ। ਬਾਕੀ ਅੱਗੇ ਸਫ਼ਰ ਵਿਖਾਉਂਦੇ ਹਾਂ ਕਿੱਦਾਂ ਦਾ। ਤੇ ਵੈਸੇ ਤਾਂ ਦੇਖੋ ਜੀ ਕੋ ਘਾਟ ਹੀ ਨੇ ਇਹ, ਪਤਾ ਨਹੀਂ ਲੱਗਦਾ ਹੈਗਾ, ਤੇ ਜਦ ਚੜ੍ਹਦੇ ਹਾਂ ਦੂਜੇ ਪਾਸੇ ਉਤਰਦੇ ਹਾਂ ਫਿਰ ਪਤਾ ਲੱਗਦਾ, ਜਾਂ ਫਿਰ ਗੱਡੀਆਂ ਰਾਟ ਪਾਉਂਦੀਆਂ ਜਾਂਦੀਆਂ ਨੇ ਉਦੋਂ ਪਤਾ ਲੱਗਦਾ। ਪਹਾੜੀ ਏਰੀਆ ਇੱਧਰਲੇ ਪਾਸੇ ਨੂੰ ਦਿਖਦਾ ਹੋਊਗਾ, ਇੱਧਰਲੇ ਪਾਸੇ ਨੂੰ ਦੂਰ ਦੂਰ ਤੱਕ ਪਹਾੜ ਹੀ ਪਹਾੜ ਨਜ਼ਰ ਆ ਰਹੇ ਨੇ। ਖੰਡਵਾ, ਖਰਗੋਨ, ਖੰਡਵਾ ਹੈਗਾ ਜੀ ਇਕਤਾਲੀ ਕਿਲੋਮੀਟਰ।
ਇਹ ਹੈ ਜੀ ਪਹਾੜੀ ਖੇਤਰ ਸਾਰਾ। ਆਪਾਂ ਤਕਰੀਬਨ ਅੱਜ ਸਵੇਰ ਦੇ ਘਾਟਾਂ 'ਚ ਹੀ ਚੱਲੀ ਜਾ ਰਹੇ ਹਾਂ, ਚੜ੍ਹ ਗਏ ਉਤਰ ਗਏ, ਚੜ੍ਹ ਗਏ ਉਤਰ ਗਏ। ਪਹਾੜੀ ਖੇਤਰ ਦਾ ਆਨੰਦ ਲੈ ਰਹੇ ਹਾਂ। ਆਹ ਘਾਟ ਦੇ ਵਿੱਚ ਇੱਕ ਨਾ ਜੀ ਪੰਜਾਬੀ ਬਾਈਆਂ ਦਾ ਢਾਬਾ, ਤੇ ਵਿਚਾਰਿਆਂ ਨੇ ਬਹੁਤ ਸਨਮਾਨ ਕੀਤਾ, ਚਾਹ ਪਾਣੀ ਪੀਤੀ ਤੇ ਪਾਣੀ ਦੀ ਬੋਤਲ, ਸਨਮਾਨ ਕੀਤਾ ਪੂਰਾ। ਵਧੀਆ ਬੰਦੇ ਸੀ। ਤੇ ਬਾਈ ਇੱਕ ਗੱਲ ਜ਼ਰੂਰ ਆ ਯਾਰ, ਜਦੋਂ ਵੀ ਆਉਣਾ ਨਾ ਥੋੜ੍ਹਾ ਜਿਹਾ ਸੁਚੇਤ ਹੋ ਕੇ ਆਉਣਾ, ਤੇ ਉਜੈਨ ਵੱਲ ਨੂੰ ਬਿਲਕੁਲ ਨਾ ਆਓ ਯਾਰ। ਸਿੱਧਾ ਰੋਡ ਫੜੋ ਜਿਹੜਾ ਗੱਡੀਆਂ ਵਾਲੇ ਦਾ ਰੋਡ ਆ, ਰੋਡ ਫੜੋ ਜੀ ਤੁਸੀਂ ਨੀਮਚ, ਨੀਮਚ ਤੋਂ ਆਓ ਜੀ ਮੰਦਸੌਰ, ਮੰਦਸੌਰ ਤੋਂ ਆਓ ਜਾਵਰਾ, ਜਾਵਰੇ ਤੋਂ ਰਤਲਾਮ, ਰਤਲਾਮ ਤੋਂ ਸਿੱਧਾ ਇੰਦੌਰ ਵਾਲਾ, ਲਿਬੜ ਤੋਂ ਅੱਗੇ ਬਾਈਪਾਸ, ਬਾਈਪਾਸ ਅੰਦਰ ਦੀ ਫੜ ਲਓ, ਬਹੁਤ ਵਧੀਆ। ਤੇ ਸੁਚੇਤ ਹੋ ਕੇ ਆਓ। ਲਓ ਜੀ, ਟਾਈਮ ਹੋ ਰਿਹਾ ਤਕਰੀਬਨ ਪੰਜ ਵੱਜਣ 'ਚ ਦਸ ਮਿੰਟ ਰਹਿੰਦੇ ਨੇ। ਆਪਾਂ ਸਫ਼ਰ ਕਰ ਰਹੇ ਹਾਂ ਹਾਈਵੇ ਤੇ। ਆਪਾਂ ਰਹਿਣਾ ਅੱਜ ਗੁਰੂ ਘਰ, ਗੁਰੂ ਘਰ ਤੋਂ ਹੀ ਚੱਲੇ ਸੀ, ਗੁਰੂ ਘਰ ਹੀ ਰਹਿਣਾ। ਵੀਹ ਬਾਈ ਕੁ ਕਿਲੋਮੀਟਰ ਗੁਰੂ ਘਰ ਆ। ਬਾਕੀ ਚਲੋ ਸਫ਼ਰ ਹੋ ਰਿਹਾ, ਥੋੜ੍ਹੇ ਜਿਹੇ ਘਾਟ ਨੇ, ਸਫ਼ਰ ਘੱਟ ਹੀ ਹੋ ਰਿਹਾ। ਬਣੇ ਰਹੋ ਆਪਣੇ ਨਾਲ, ਦਿਖਾਉਂਦੇ ਅੱਗੇ ਦੇ ਹਾਲਾਤ। ਆਪਾਂ ਗੁਰਦੁਆਰਾ ਸਾਹਿਬ ਦੀ ਲੋਕੇਸ਼ਨ ਤੋਂ ਤਿੰਨ ਕਿਲੋਮੀਟਰ ਪਿੱਛਾਂ, ਬਸ ਸਫ਼ਰ ਰਹਿ ਗਿਆ ਆਪਣਾ ਤਿੰਨ ਕਿਲੋਮੀਟਰ ਦਾ, ਪੰਜ ਸੱਤ ਮਿੰਟ ਦਾ, ਵੱਧ ਤੋਂ ਵੱਧ ਦਸ ਲਾ ਲਓ ਜੇ ਕੋਈ ਪੁਲ ਆ ਗਿਆ। ਤੇ ਸਫ਼ਰ ਕਰਤਾ ਆਪਾਂ ਅੱਜ ਪਚਾਸੀ ਕਿਲੋਮੀਟਰ, ਬਹੁਤ ਆ ਸਫ਼ਰ, ਬਹੁਤ ਵਧੀਆ ਹੋਇਆ, ਤਕਰੀਬਨ ਠੀਕ ਹੋਇਆ। ਘਾਟਾਂ ਨੇ ਥੋੜ੍ਹੇ ਜਿਹੇ ਪੱਟ ਫੈਲਾਤੇ ਘਾਟ ਬਹੁਤ ਤੇ ਉੱਤਰ ਚੜ੍ਹਨ ਨੂੰ। ਜਿੰਨਾ ਚੜ੍ਹਦੇ ਆ ਉਨਾ ਫਿਰ ਡਾਊਨ ਵੀ ਜਾਂਦੇ ਆ।
ਦੇਖੋ ਜੀ, ਗੁਰਦੁਆਰਾ ਸਾਹਿਬ ਨਾਨਕਸਰ ਠਾਠ, ਗੁਰਦੁਆਰਾ ਸਾਹਿਬ ਨਾਨਕਸਰ ਠਾਠ। ਆ ਰੋਡ ਜਾਂਦੀ ਹੈ ਜੀ, ਖੱਬੇ ਹੱਥ ਗੁਰੂ ਘਰ ਆ। ਇਹ ਦੇਖੋ।